ਹਾਂਜੀ ਦੋਸਤੋ, ਕੀ ਹਾਲ ਆ? ਸਾ਼ਨਾ ਇੱਕ ਆ ਹੋਰ ਮੁਰਗਾ ਲਿਆਇਆ। ਕਿਹੜਾ ਇਹ?
ਇਹ ਪੀਲਾ ਠੀਕਰ।
ਪੀਲਾ ਪੀਲਾ ਠੀਕਰ।
ਪਾਣੀ ਵਾਲਾ। ਪਾਣੀ ਵਾਲਾ।
ਪਾਣੀ ਵਾਲਾ ਆਹ ਨਵਾਂ ਲਿਆਇਆ। ਉਹ ਤਾਂ ਪਹਿਲਾਂ ਉਹ ਜਿਹੜਾ ਆਪਣੇ ਘਰੇ ਹੁੰਦਾ ਸੀ, ਉਹਦੇ ਪੂਛ ਜਿਹੀ ਤੇ ਵਾਲ ਹੁੰਦੇ ਨਹੀਂ ਸੀਗੇ, ਹੁਣ ਆ ਗਏ ਆ। ਤੇ ਕੱਲ੍ਹ ਵੀ ਇਹਨੇ ਲੜਾਈ, ਉਹ ਵੀ ਵੀਡੀਓ ਪਾਉਂਗਾ ਇਹਨਾਂ ਦੀ ਲੜਾਈ ਦੀ। ਤੇ ਮਾੜਾ ਜਿਹਾ ਛੱਡੀ, ਕੀ ਕਰਦੇ ਆ ਇਹ?
ਇਹ ਲੜਦੇ ਆ।
ਇਹ ਬਾਹਲੇ ਕੰਜਰ ਦੇ ਇੱਕ ਦੂਜੇ ਨੂੰ ਵੇਖ ਵੇਖ ਕੇ ਜਰਦੇ ਨਹੀਂ ਪਿੰਜਰੇ ਦੇ ਵਿੱਚ ਦੀ। ਚੱਲ ਬਈ, ਉਹ ਵੇ ਕੱਲ੍ਹ ਉਹ ਲੜਾਈ ਸੀ ਇਹਨੇ, ਉਹ ਪਰਲਾ ਜਿੱਤ ਗਿਆ ਪਿੰਜਰੇ ਵਾਲਾ। ਉਹ ਕਿਹੜਾ ਨਾਗ ਤੇ ਇਹ ਪੀਲਾ ਠੀਕਰ ਹੈ ਪਾਣੀ ਵਾਲਾ।
ਇਹ ਬਿਮਾਰ ਆ, ਇਹਨੂੰ ਸੂਤ ਕਰਕੇ ਲੜਾਵਾਂਗੇ।
ਊਂ ਹੀ ਲੜਾ ਦਿੰਨਾ ਤੂੰ ਹਨਾ।
ਨਹੀਂ, ਉਹ ਚੈੱਕ ਕਰਨਾ ਹੀ ਫਿਰ ਕਿਵੇਂ ਮਾਰਦਾ ਪੈਰ।
ਅੱਛਾ, ਆ ਵੇ ਹਟ, ਭੈੜੇ ਆ ਯਾਰ ਦੋਵੇਂ ਹਨਾ। ਕਰੀਂ ਉਰੇ ਨੂੰ, ਇਹਦੀ ਅੱਖ ਜਿਹੀ ਤੇ ਕੱਲ੍ਹ ਵਾਲੀ ਕੀੜੀ ਵਿਖਾਈ।
ਮਾਸ ਆ ਗਿਆ ਅੱਖ ਮੂਹਰੇ।
ਆਹਾ, ਹੁਣੇ ਪੱਟਿਆ ਕੱਲ੍ਹ ਇਹ।
ਹਾਂ। ਉਹ ਖੁੱਲੇ ਕੰਡੇ ਲੜ ਪਏ ਸੀਗੇ 2 ਕੁ ਮਿੰਟ।
ਅੱਛਾ।
ਉਹ ਤਾਂ ਇਹ ਵੱਢ ਦੇਣਾ ਅੱਜ, ਫਿਰ ਸਹੀ ਹੋ ਜਾਊਗੀ।
ਠੀਕ ਆ।
ਦੂਜੀ ਅੱਖ ਸਹੀ ਆ ਜਮਾਂ।
ਕੰਡੇ ਵੀ ਲਾਉਂਦੇ ਹੁੰਦੇ ਇਹਨਾਂ ਦੇ ਹਨਾ?
ਉਹ ਕੰਡੇ, ਉਹ ਜ਼ਿਆਦਾ ਕੰਡੇ ਲਾਉਂਦਾ, ਇਹ ਸੱਟਾਂ ਜ਼ਿਆਦਾ ਮਾਰਦਾ।
ਨਹੀਂ, ਇਹ ਨਕਲੀ ਕੰਡੇ ਵੀ ਲਾਉਂਦੇ ਹੁੰਦੇ ਇਹਨਾਂ ਦੇ ਹਨਾ?
ਉਹ ਜਿਹਦੇ ਟੁੱਟਿਆ ਹੁੰਦਾ ਨਾ ਕੰਡਾ, ਉਹਦੇ ਲਾਉਂਦੇ। ਉਹ ਜਿਹੜਾ ਕੁੱਕੜ ਆ, ਉਹ ਖੁੱਲੇ ਕੰਡੇ ਆ, ਉਹ ਕੰਡੇ ਜ਼ਿਆਦਾ ਮਾਰਦਾ ਉਹ। ਜਿਹੜਾ ਆਹ ਕੁੱਕੜ ਆ, ਇਹ ਬੰਨੇ ਕੰਡੇ ਵਾਲਾ, ਮੰਨ ਲਾ ਇਹ ਸੱਟਾਂ ਜ਼ਿਆਦਾ ਮਾਰੂਗਾ। ਇਹਨੇ ਕੱਲ੍ਹ ਉਹਦੇ ਸੱਟ ਮਾਰੀ ਕੁੱਕੜ ਦੇ।
ਨਹੀਂ, ਖੁੱਲੇ ਕੰਡੇ ਕਿਵੇਂ? ਬੰਨੇ ਕੰਡੇ ਕਹਿੰਦਾ ਮਤਲਬ ਕੀ ਹੁੰਦਾ?
ਮਤਲਬ ਖੁੱਲੇ ਕੰਡੇ ਵਾਲਾ ਉਹ ਕੁੱਕੜ ਆ। ਖੁੱਲੇ ਕੰਡੇ ਤਾਂ ਗੇਮ ਹੁੰਦੀ ਆ ਬਈ ਸੁੱਕੀਆਂ ਤੇ ਲੜਦੇ ਖੁੱਲੇ ਕੰਡੇ। ਮਤਲਬ ਜੇ ਕੁੱਕੜ ਕੰਡੇ ਮਾਰ ਮਾਰ ਕੇ, ਕੰਡੇ ਮਾਰ ਮਾਰ ਦੂਜਾ ਕੁੱਕੜ ਪਾੜ ਦਿੰਦਾ।
ਅੱਛਾ।
ਆਹ ਹੁਣ ਪਾਣੀ ਵਾਲੇ ਬੰਨੇ ਕੰਡੇ ਗੇਮ ਹੁੰਦੀ ਆ। ਇਹਨੇ ਹੁਣ ਕੱਲ੍ਹ ਉਹਦੇ ਸੱਟ ਮਾਰੀ, ਕਾਹਰੀ ਮਾਰੀ ਉਹਦੇ।
ਨਹੀਂ, ਬੰਨੇ ਕੰਡੇ ਮਤਲਬ ਕੰਡੇ ਬੰਨ੍ਹ ਦਿੰਦੇ ਆ?
ਉਹ ਮੰਨ ਲਾ ਕੰਡੇ ਬੰਨ੍ਹ ਕੇ ਲੜਾਉਂਦੇ ਆ।
ਅੱਛਾ।
ਉਹ ਚ ਇਹਨੇ ਕਾਹਲੀ ਮਾਰੀ ਉਹਦੇ, ਐਂ ਧੌਣ ਕਰ ਲਾਤੀ ਉਹਦੀ ਕੱਲ੍ਹ।
ਅੱਛਾ।
ਹਾਂ, ਉਹਦੀ ਮੇਰੇ ਤੋਂ ਵੀਡੀਓ ਨਹੀਂ ਬਣਾਈ ਗਈ, ਉਹ ਪਹਿਲਾਂ ਲਿਆਂਦੇ ਲਿਆਂਦੇ ਲੜਾਈ ਸੀ। ਤਾਂ ਹੀ ਪਾਣੀ ਵਾਲੇ ਪਾਣੀ ਵਾਲੇ ਜ਼ਿਆਦਾ ਕੰਡੇ ਮਾਰਦੇ ਹੁੰਦੇ ਆ।
ਠੀਕ ਆ। ਠੀਕ ਆ।